ਇੱਕ ਮਾਮਲਾ ਦੇਖਣ ਨੂੰ ਮਿਲਿਆ ਹਰਿਆਣੇ ਦਾ। ਔਰਤ ਦੇ ਪਿਤਾ ਦਾ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਹੀ ਤੇਜ਼ੀ ਦੇ ਨਾਲ ਵਾਇਰਲ ਹੁੰਦਾ ਹੈ। ਉਸ ਵੀਡੀਓ ਦੇ ਵਿੱਚ ਉਹ ਕਹਿ ਰਿਹਾ ਸੀ ਕਿ ਪ੍ਰਸ਼ਾਸਨ ਨੇ ਕਮੇਟੀ ਤੇ ਕਮੇਟੀ ਨੇ ਮੇਰੇ ਤੇ ਦਬਾਅ ਬਣਾਇਆ ਹੈ, ਇਸ ਲਈ ਮੈਂ ਅੰਤਿਮ ਸੰਸਕਾਰ ਦੇ ਲਈ ਤਿਆਰ ਹੋ ਜਾਂਦਾ ਹਾਂ। ਕਾਫੀ ਦਿਨਾਂ ਤੋਂ ਉਹ ਆਪਣੀ ਧੀ ਦੀ ਮ੍ਰਿਤਕ ਦੇਹ ਦਾ ਸੰਸਕਾਰ ਨਹੀਂ ਕਰ ਰਹੇ ਸੀ। ਇਹ ਮਾਮਲਾ ਪੂਰੀ ਦੁਨੀਆ 'ਚ ਫੈਲ ਜਾਂਦਾ ਹੈ। ਜਿਵੇਂ ਹੀ ਇਹ ਵੀਡੀਓ ਵਾਇਰਲ ਹੁੰਦੀ ਹੈ ਤਾਂ ਉਸ ਤੋਂ ਬਾਅਦ ਲੋਕ ਸੜਕ ਤੇ ਆ ਜਾਂਦੇ ਨੇ, ਹਜ਼ਾਰਾਂ ਦੀ ਗਿਣਤੀ 'ਚ ਲੋਕ ਪਿੰਡ 'ਚ ਪਹੁੰਚ ਜਾਂਦੇ ਨੇ ਤੇ ਉਸ ਔਰਤ ਦੇ ਪਿਤਾ ਨੂੰ ਪੁੱਛਦੇ ਨੇ ਕਿ ਤੁਸੀਂ ਕੀ ਚਾਹੁੰਦੇ ਹੋ। ਫਿਰ ਉਹ ਦੱਸਦਾ ਹੈ ਕਿ ਮੈਂ ਚਾਹੁੰਦਾ ਕਿ ਮੇਰੀ ਧੀ ਦਾ ਜਿਹੜਾ ਹੁਣ ਤੱਕ ਪੋਸਟਮਾਰਟਮ ਹੋਏ ਨੇ, ਪਹਿਲਾ ਪੋਸਟਮਾਰਟਮ, ਦੂਜਾ ਪੋਸਟਮਾਰਟਮ, ਉਸ ਉੱਤੇ ਮੈਨੂੰ ਬਿਲਕੁਲ ਵੀ ਭਰੋਸਾ ਨਹੀਂ ਹੈ। ਮੈਂ ਚਾਹੁੰਦਾ ਕਿ ਇਸ ਦਾ ਦਿੱਲੀ ਏਮਸ 'ਚ ਪੋਸਟਮਾਰਟਮ ਹੋਣਾ ਚਾਹੀਦਾ ਹੈ ਤੇ ਨਾਲ ਹੀ ਸੀਬੀਆਈ ਦੀ ਜਾਂਚ ਵੀ ਹੋਣੀ ਚਾਹੀਦੀ ਹੈ, ਕਿਉਂਕਿ ਮੇਰੀ ਧੀ ਤੇ ਜਿਹੜੇ ਇਲਜ਼ਾਮ ਲਗਾਏ ਗਏ, ਕਿਹਾ ਗਿਆ ਕਿ ਉਸਨੇ ਆਪਣੇ ਆਪ ਨੂੰ ਹੀ ਮਾਰਿਆ, ਉਹ ਕਦੇ ਵੀ ਆਪਣੇ ਆਪ ਨੂੰ ਨਹੀਂ ਮਾਰ ਸਕਦੀ। ਬਸ ਇੰਨਾ ਹੀ ਸੀ, ਜਦੋਂ ਪਿੰਡ ਦੇ ਲੋਕ ਇਕਜੁੱਟ ਹੋ ਕੇ ਆਵਾਜ਼ ਚੁੱਕਦੇ ਨੇ ਤਾਂ ਫਿਰ ਸਰਕਾਰ ਨੂੰ ਵੀ ਝੁਕਣਾ ਪੈਂਦਾ ਹੈ ਤੇ ਸਰਕਾਰ ਨੂੰ ਵੀ ਉਹਨਾਂ ਦੀ ਹਾਂ ਦੇ ਵਿੱਚ ਹਾਂ ਮਿਲਾਉਣੀ ਪੈਂਦੀ ਹੈ। ਦੋਵੇਂ ਮੰਗਾਂ ਬਿਲਕੁਲ ਮੰਨ ਲਈਆਂ ਜਾਂਦੀਆਂ ਨੇ ਤੇ ਜਦੋਂ ਦੋਵੇਂ ਮੰਗਾਂ ਮੰਨ ਲਈਆਂ ਜਾਂਦੀਆਂ ਨੇ ਤੇ ਫਿਰ ਅੱਗੇ ਕਦਮ ਚੁੱਕਿਆ ਜਾਂਦਾ ਹੈ। ਅੱਜ ਦੀ ਇਸ ਕਹਾਣੀ ਤੋਂ ਇਹ ਸਮਝਣ ਦੀ ਤੇ ਜਾਣਨ ਦੀ ਕੋਸ਼ਿਸ਼ ਕਰਦੇ ਹਾਂ ਕਿ manisha ਦੇ ਮਾਮਲੇ 'ਚ ਸ਼ੁਰੂ ਤੋਂ ਲੈ ਕੇ ਐਂਡ ਤੱਕ ਹੋਇਆ ਕੀ ਸੀ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਹੈ? ਉਮੀਦ ਕਰਦਾ ਕਿ ਤੁਸੀਂ ਸਾਰੇ ਹੀ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ। ਸੋ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਵੋ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਜਿਸ ਨਾਲ ਸਾਡੀ ਹਰ ਨਵੀਂ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਜਾਵੇਗੀ। ਬਹੁਤਾ ਸਮਾਂ ਨਾ ਖਰਾਬ ਕਰਦੇ ਹੋਏ ਆਓ ਲੈ ਚੱਲਦੇ ਹਾਂ ਤੁਹਾਨੂੰ ਅੱਜ ਦੀ ਇਸ ਵੀਡੀਓ ਵੱਲ। ਅੱਜ ਦੀ ਜਿਹੜੀ ਸੱਚੀ ਘਟਨਾ ਅਸੀਂ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਇਹ ਘਟਨਾ ਹੈ ਹਰਿਆਣੇ ਜ਼ਿਲ੍ਹਾ ਪਿੰਡ ਭਵਾਨੀ ਦਾ ਇੱਕ ਪਿੰਡ ਲੱਗਦਾ ਹੈ ਢਾਣੀ ਲక్ష్ਮਣ। ਦਰਅਸਲ ਇੱਥੋਂ ਦੀ ਇੱਕ ਸੱਚੀ ਘਟਨਾ ਹੈ। ਇੱਕ ਕੁੜੀ ਦੀ ਲਾਸ਼ ਮਿਲਦੀ ਹੈ ਤੇਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ। ਹੁਣ ਜਦੋਂ ਲਾਸ਼ ਮਿਲ ਜਾਂਦੀ ਹੈ, ਇੱਕ ਸੰਘਾਣੀ ਪਿੰਡ ਲੱਗਦਾ ਹੈ, ਉਸ ਦੇ ਨਾਲ ਨਹਿਰ ਜਾਂਦੀ ਹੈ ਤੇ ਨਹਿਰ ਦੇ ਨਾਲ ਖੇਤ ਨੇ। ਖੇਤਾਂ 'ਚ ਜਦੋਂ ਲਾਸ਼ ਮਿਲਦੀ ਹੈ, ਉਸ ਤੋਂ ਲਗਭਗ ਚਾਰ ਪੰਜ ਦਿਨ ਤੋਂ ਬਾਅਦ ਅਠਾਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਸਕੂਲ ਦੀ ਕਾਪੀ ਦੇ ਪੰਨੇ 'ਚ ਕੁਝ ਲਿਖਿਆ ਹੋਇਆ ਸੀ ਤੇ ਉਸ ਪੰਨੇ ਤੇ ਜਿਹੜਾ ਲਿਖਿਆ ਹੋਇਆ ਸੀ, ਉਸਨੇ ਲਿਖਿਆ ਸੀ ਕਿ ਉਸ ਨੂੰ ਕਿਸੇ ਨੇ ਮਾਰਿਆ ਨਹੀਂ, ਉਹਨੇ ਖੁਦ ਆਪਣੀ ਜਾਨ ਲਈ ਹੈ। ਇੰਗਲਿਸ਼ ਦੇ ਵਿੱਚ ਉਹ ਲਿਖਿਆ ਹੋਇਆ ਸੀ। ਜਿੱਥੋਂ ਜਿੱਥੋਂ ਤੱਕ ਇਹ ਗੱਲ ਜਾ ਰਹੀ ਸੀ, ਪਹੁੰਚ ਰਹੀ ਸੀ, ਸਾਰੇ ਦੇ ਸਾਰੇ ਇਸੇ ਗੱਲ ਨੂੰ ਲੈ ਕੇ ਹੈਰਾਨ ਸੀ ਕਿ ਇੱਕ ਕੁੜੀ ਜਿਸ ਦਾ ਪਿਤਾ ਮਜ਼ਦੂਰ ਹੈ, ਇੱਕ ਕੁੜੀ ਜਿਸ ਦੇ ਪਰਿਵਾਰ ਦੇ ਵਿੱਚ ਜ਼ਿਆਦਾ ਪੜ੍ਹੇ ਲਿਖੇ ਨਹੀਂ ਹਨ, ਤਾਂ ਫਿਰ ਉਹ ਇੰਗਲਿਸ਼ ਦੇ ਵਿੱਚ ਉਸ ਪੰਨੇ ਤੇ ਇੰਗਲਿਸ਼ ਕਿਉਂ ਲਿਖੇਗੀ? ਬਸ ਇਹੀ ਸਵਾਲ ਇੱਕ ਸੀ ਜਿਹੜਾ ਪਰੇਸ਼ਾਨ ਕਰ ਰਿਹਾ ਸੀ। ਬਸ ਇੰਨਾ ਹੀ ਸੀ। ਉਸ ਤੋਂ ਬਾਅਦ ਇਹ ਮਾਮਲਾ ਹਾਈਲਾਈਟ ਹੋਣਾ ਸ਼ੁਰੂ ਹੋ ਜਾਂਦਾ ਹੈ। ਹਾਲਾਂਕਿ ਪੋਸਟਮਾਰਟਮ ਰਿਪੋਰਟ ਦੇ ਹਿਸਾਬ ਦੇ ਨਾਲ ਜੇਕਰ ਮੰਨੀਏ, manisha ਦੀ ਮੌਤ ਦਾ ਜਿਹੜਾ ਕਾਰਨ ਦੱਸਿਆ ਜਾ ਰਿਹਾ ਹੈ, ਉਸਨੇ ਕੀੜੇ ਮਾਰਨ ਵਾਲੀ ਦਵਾਈ ਲਈ ਸੀ, ਜਿਸ ਦੇ ਨਾਲ ਉਹਦੇ ਸਰੀਰ ਦੇ ਵਿੱਚ ਕੀੜੇ ਮਾਰਨ ਵਾਲੀ ਦਵਾਈ ਦੇ ਕੁਝ ਲਿਕਵਿਡ ਉਹਦੇ ਖੂਨ ਦੇ ਵਿੱਚ ਮਿਲ ਜਾਂਦਾ ਹੈ। ਇਸ ਤੋਂ ਬਾਅਦ ਕੁਝ ਵੀ ਨਹੀਂ ਮਿਲਦਾ। ਇਹ ਪੱਕਾ ਹੋ ਜਾਂਦਾ ਹੈ ਕਿ ਉਸ ਦੇ ਨਾਲ ਕੋਈ ਵੀ ਰੇਪ ਜਿਹੀ ਘਟਨਾ ਨਹੀਂ ਹੋਈ ਤੇ ਨਾ ਹੀ ਉਸ ਦੇ ਨਾਲ ਕਿਸੇ ਨੇ ਕਿਸੇ ਤਰ੍ਹਾਂ ਦੀ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਕੀਤੀ ਹੈ ਤੇ ਸਰੀਰ ਤੇ ਕੋਈ ਵੀ ਅਜਿਹਾ ਨਿਸ਼ਾਨ ਨਹੀਂ ਦਿਸਦਾ। ਫਿਰ ਇਸ ਤੋਂ ਬਾਅਦ ਕੁੜੀ ਦੀ ਲਾਸ਼ ਦਾ ਪੋਸਟਮਾਰਟਮ ਹੁੰਦਾ ਹੈ ਸਿਵਲ ਹਸਪੀਟਲ ਭਵਾਨੀ 'ਚ। ਜਿਹੜੀ ਰਿਪੋਰਟ ਆਉਂਦੀ ਹੈ, ਪਰਿਵਾਰ ਵਾਲੇ ਬਿਲਕੁਲ ਵੀ ਇਸ ਤੇ ਯਕੀਨ ਨਹੀਂ ਕਰਦੇ। ਮਾਮਲਾ ਲਗਾਤਾਰ ਵਧਦਾ ਜਾਂਦਾ ਹੈ। ਫਿਰ ਦੁਬਾਰਾ ਇਸ ਦਾ ਪੋਸਟਮਾਰਟਮ ਕੀਤਾ ਜਾਂਦਾ ਹੈ ਰੋਹਤਕ ਪੀਜੀਆਈ 'ਚ ਤੇ ਜਦੋਂ ਇਹ ਰਿਪੋਰਟ ਹੁੰਦੀ ਹੈ ਤਾਂ ਬਕਾਇਦਾ ਇਸ ਦੀ ਵੀਡੀਓ ਬਣਾਈ ਜਾਂਦੀ ਹੈ। ਵੱਡੇ ਵੱਡੇ ਐਕਸਪਰਟ ਡਾਕਟਰ ਉਸ 'ਚ ਲੱਗ ਗਏ ਸੀ ਤੇ ਜਦੋਂ ਐਕਸਪਰਟ ਡਾਕਟਰਾਂ ਨੇ ਆਪਣੀ ਰਿਪੋਰਟ ਦਿੱਤੀ, ਜਿਸ ਦੇ ਮੈਡੀਕਲ ਸੁਪਰਡੈਂਟ ਜਿਹੜੇ ਹੁੰਦੇ ਨੇ ਰੋਹਤਕ ਪੀਜੀਆਈ ਦੇ ਡਾਕਟਰ ਕੁੰਦਨ ਮਿੱਤਲ, ਉਹੀ ਕੇਸ ਲੀਡ ਕਰ ਰਹੇ ਸੀ ਤੇ ਫੋਰੈਂਸਿਕ ਪੈਥੋਲੋਜੀ ਨਾਲ ਹੀ ਦਵਾਈਆਂ ਦੇ ਜਿਹੜੇ ਐਕਸਪਰਟ ਡਾਕਟਰ ਹੁੰਦੇ ਨੇ, ਉਹ ਵੀ ਉੱਥੇ ਨਾਲ ਹੀ ਸੀ। ਉਹ ਵੀ ਇਹ ਗੱਲ ਕਹਿੰਦੇ ਨੇ ਕਿ ਸਰੀਰ ਤੇ ਕਿਸੇ ਤਰ੍ਹਾਂ ਦਾ ਕੋਈ ਵੀ ਨਿਸ਼ਾਨ ਨਹੀਂ ਹੈ, ਕਿਸੇ ਨੇ ਕੋਈ ਵੀ ਜ਼ਬਰਦਸਤੀ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਤੇ ਦੂਜੇ ਪਾਸੇ ਇਦਾਂ ਹੀ ਲੱਗ ਰਿਹਾ ਸੀ ਕਿ ਜਿਵੇਂ ਕਿਸੇ ਜਾਨਵਰ ਨੇ ਉਸ ਨੂੰ ਖਾਣ ਦੀ ਕੋਸ਼ਿਸ਼ ਕੀਤੀ ਹੋਵੇ। ਇੱਕ ਪਾਸੇ ਕਹਿੰਦੇ ਨੇ ਕਿ ਕੀੜੇ ਮਾਰਨ ਵਾਲੀ ਦਵਾਈ ਪੀਣ ਦੇ ਕਾਰਨ ਉਸ ਦੀ ਜਾਨ ਗਈ ਹੈ ਤੇ ਦੂਜੇ ਪਾਸੇ ਇਹ ਕਹਿੰਦੇ ਨੇ ਕਿ ਉਹ ਜਿਹੜਾ ਸਰੀਰ ਹੈ ਉਸ ਨੂੰ ਕਿਸੇ ਜਾਨਵਰ ਨੇ ਖਾਣ ਦੀ ਕੋਸ਼ਿਸ਼ ਕੀਤੀ ਹੈ। ਜੇਕਰ ਕੋਈ ਵੀ ਜਾਨਵਰ ਉਸ ਨੂੰ ਖਾ ਲੈਂਦਾ ਹੈ ਤੇ ਨਾ ਹੀ ਫੋਰੈਂਸਿਕ ਟੀਮ ਨੂੰ, ਨਾ ਡੌਗ ਸਕੁਐਡ ਤੇ ਨਾ ਹੀ ਪੁਲਿਸ ਦੀ ਕਿਸੇ ਟੀਮ ਨੂੰ ਵੀ ਉਹ ਜਾਨਵਰ ਨਹੀਂ ਮਿਲਦਾ, ਕਿਉਂਕਿ ਜਿਹੜੇ ਕੀੜੇ ਮਾਰਨ ਵਾਲੀ ਦਵਾਈ ਹੈ ਉਸ ਦਾ ਥੋੜਾ ਬਹੁਤ ਅਸਰ ਉਸ ਜਾਨਵਰ ਨੂੰ ਵੀ ਹੋਇਆ ਹੋਵੇਗਾ ਜਦੋਂ ਉਸਨੇ ਖਾਣ ਦੀ ਕੋਸ਼ਿਸ਼ ਕੀਤੀ ਹੋਵੇਗੀ। ਇਹ ਤਾਂ ਸਾਬਿਤ ਨਹੀਂ ਕਰ ਪਾਉਂਦੇ, ਪਰ ਜਿਵੇਂ ਜਿਵੇਂ ਗੱਲ ਅੱਗੇ ਕਰਦੇ ਜਾ ਰਹੇ ਸੀ, ਉਸ ਦੇ ਨਾਲ ਕਿਤੇ ਨਾ ਕਿਤੇ ਜਿਹੜੀ ਕਹਾਣੀ ਹੈ ਇਹ ਵਿਗੜਦੀ ਚਲੀ ਜਾਂਦੀ ਹੈ। ਜੇਕਰ ਇਸ ਦੇ ਵਿੱਚ ਆਪਾਂ ਹਿਸਟਰੀ ਜਾਣਨ ਦੀ ਕੋਸ਼ਿਸ਼ ਕਰੀਏ ਤਾਂ ਗਿਆਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਇੱਕ ਕੁੜੀ ਜਿਹੜੀ ਆਪਣੇ ਘਰ ਤੋਂ ਜਾਂਦੀ ਹੈ ਟਾਣੀ ਲਕਸ਼ਮਣ ਤੇ ਜਿਹੜੀਆਂ ਸੰਘਣੀਆਂ 'ਚ ਇੱਕ ਪਲੇ ਸਕੂਲ ਹੁੰਦਾ ਹੈ, ਜਿਸ ਨੂੰ ਇੱਕ ਤੋਂ ਡੇਢ ਮਹੀਨਾ ਪਹਿਲਾਂ ਹੀ ਦਾਖਲ ਕਰਵਾਇਆ ਗਿਆ ਸੀ। ਉੱਥੇ ਸਕੂਲ ਦੇ ਵਿੱਚ ਰੋਜ਼ ਜਾਣਾ ਵਾਪਸ ਆਉਣਾ, ਪਰ ਗਿਆਰਾਂ ਅਗਸਤ ਦੀ ਤਰੀਕ ਨੂੰ ਕੁਝ ਅਲੱਗ ਸੀ। ਉਹ ਆਪਣੇ ਪਰਿਵਾਰ ਨੂੰ ਇਹ ਕਹਿ ਕੇ ਜਾਂਦੀ ਹੈ ਕਿ ਉੱਥੇ ਆਈਡਲ ਕਾਲਜ ਉੱਥੇ ਇੱਕ ਨਰਸਿੰਗ ਦਾ ਫਾਰਮ ਲਵਾਂਗੀ, ਬੀਐਸਸੀ ਨਰਸਿੰਗ ਦਾ, ਤੇ ਉਸ ਫਾਰਮ ਨੂੰ ਲੈ ਕੇ ਫਿਰ ਘਰ ਆਵਾਂਗੇ, ਮਤਲਬ ਕਿ ਲੇਟ ਹੋ ਜਾਵਾਂਗੀ। ਜਿਹੜੀ ਬੱਸ ਦੇ ਵਿੱਚ ਉਹ ਜਾਂਦੀ ਹੈ, ਉਸ ਡਰਾਈਵਰ ਦੇ ਨਾਲ ਵੀ ਉਹ ਗੱਲ ਕਰਦੀ ਹੈ ਕਿ ਵੀਰੇ, ਅੱਜ ਮੈਂ ਬੱਸ ਦੇ ਵਿੱਚ ਨਹੀਂ ਜਾਵਾਂਗੀ ਕਿਉਂਕਿ ਮੈਂ ਆਈਡਲ ਕਾਲਜ ਦੇ ਵਿੱਚ ਇੱਕ ਫਾਰਮ ਲੈਣਾ ਹੈ। ਜਦੋਂ ਫਾਰਮ ਲੈਣ ਦੀ ਗੱਲ ਕਰਦੀ ਹੈ, ਉਹ ਚਲੀ ਜਾਂਦੀ ਹੈ ਤੇ ਉਸ ਤੋਂ ਬਾਅਦ ਜਦੋਂ ਘਰ ਵਾਪਸ ਨਹੀਂ ਆਉਂਦੀ ਤਾਂ ਘਰ ਵਾਲੇ ਪਰੇਸ਼ਾਨ ਹੋ ਜਾਂਦੇ ਹਨ। ਖਾਸ ਕਰਕੇ ਉਸ ਦੇ ਪਿਤਾ ਸੰਜੇ ਬਹੁਤ ਹੀ ਜ਼ਿਆਦਾ ਪਰੇਸ਼ਾਨ ਹੋ ਜਾਂਦੇ ਨੇ। ਆਪਣੀ ਧੀ ਨੂੰ ਲੱਭਦੇ ਹੋਏ ਉਸੇ ਕਾਲਜ ਦੇ ਵਿੱਚ ਪਹੁੰਚ ਜਾਂਦੇ ਨੇ। ਉੱਥੇ ਇੱਕ ਸੌ ਬਾਰਾਂ ਨੰਬਰ ਤੇ ਫੋਨ ਕਰਕੇ ਉਹ ਪੁਲਿਸ ਤੋਂ ਮਦਦ ਮੰਗਦੇ ਨੇ। ਮਦਦ ਕਰਨ ਦੇ ਲਈ ਸੀਵੀਆਰ ਦੀ ਪੁਲਿਸ ਟੀਮ ਪਹੁੰਚਦੀ ਜ਼ਰੂਰ ਹੈ, ਉਸ 'ਚ ਤਿੰਨ ਅਧਿਕਾਰੀ ਆਉਂਦੇ ਨੇ, ਪਰ ਆਉਣ ਤੋਂ ਬਾਅਦ ਐਨੀ ਗੰਦੀਆਂ ਗੱਲਾਂ ਕਰਦੇ ਨੇ, ਉਹ ਗੱਲਾਂ ਪਿਤਾ ਨੂੰ ਬਹੁਤ ਜ਼ਿਆਦਾ ਪਰੇਸ਼ਾਨ ਕਰਨ ਲੱਗ ਜਾਂਦੀਆਂ ਨੇ। ਕਹਿੰਦੇ ਹਨ ਕਿ ਤੇਰੀ ਧੀ ਭੱਜ ਗਈ ਹੋਵੇਗੀ। ਇਹ ਗੱਲ ਵਾਕਿਆ ਹੀ ਪਰੇਸ਼ਾਨ ਕਰਨ ਵਾਲੀ ਸੀ। ਪਿਤਾ ਨੇ ਬੜੇ ਹੌਸਲੇ ਦੇ ਨਾਲ ਇਹ ਕਿਹਾ, ਜਿਸ ਕੰਮ ਦੇ ਲਈ ਤੁਸੀਂ ਇੱਥੇ ਆਏ ਹੋ ਉਹ ਕੰਮ ਕਰੋ, ਇਸ ਤਰ੍ਹਾਂ ਦੀਆਂ ਗੱਲਾਂ ਨਾ ਕਰੋ। ਉਹਨਾਂ ਨੇ ਆਪਣੇ ਵੱਲੋਂ ਕੋਸ਼ਿਸ਼ ਕੀਤੀ ਪਰ ਉਨੀ ਇਮਾਨਦਾਰੀ ਦੇ ਨਾਲ ਕੋਸ਼ਿਸ਼ ਨਹੀਂ ਕੀਤੀ। ਇਹੀ ਕਾਰਨ ਸੀ ਕਿ ਪਿਤਾ ਦਾ ਜਿਹੜਾ ਪੁਲਿਸ ਵਾਲਿਆਂ ਤੇ ਵਿਸ਼ਵਾਸ ਸੀ ਉਹ ਟੁੱਟਦਾ ਚੱਲਿਆ ਜਾ ਰਿਹਾ ਸੀ। ਤਾਂ ਉਹ ਇਦਾਂ ਹੀ ਟਾਲ ਮਟੋਲ ਕਰਦੇ ਹੁੰਦੇ ਨੇ। ਪੀਵੀਆਰ ਦੀ ਟੀਮ ਕਹਿੰਦੀ ਹੈ ਕਿ ਤੁਸੀਂ ਇੱਕ ਕੰਮ ਕਰੋ, ਇੱਥੋਂ ਜਾਓ, ਜਾਣ ਤੋਂ ਬਾਅਦ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਕਰਵਾ ਦੇਣਾ। ਇਸ ਤੋਂ ਬਾਅਦ ਹੁਣ ਇਸ ਮਾਮਲੇ ਨੂੰ ਪੁਲਿਸ ਹੀ ਦੇਖੇਗੀ। ਪਿਤਾ ਨੇ ਸੋਚਿਆ ਕਿ ਹੁਣ ਤਾਂ ਦਸ ਗਿਆਰਾਂ ਵੱਜ ਗਏ ਨੇ, ਹੁਣ ਕਰੀਏ ਤਾਂ ਕੀ ਕਰੀਏ। ਪਿਤਾ ਇਕੱਲਾ ਹੀ ਆਪਣੇ ਪਰਿਵਾਰ ਤੇ ਕੁਝ ਦੋਸਤਾਂ ਦੇ ਨਾਲ ਮਿਲ ਕੇ ਉਸ ਕੁੜੀ ਦੀ, ਮਤਲਬ ਕਿ ਆਪਣੀ ਧੀ manisha ਨੂੰ, ਉਸ ਨੂੰ ਲੱਭਦੇ ਰਹਿੰਦੇ ਨੇ। ਸਾਰੀ ਰਾਤ ਲੱਭਦੇ ਰਹਿੰਦੇ ਨੇ। ਦਿਨ ਚੜ੍ਹ ਜਾਂਦਾ ਹੈ ਤੇ ਫਿਰ ਪੂਰੀ ਪਰਿਵਾਰ ਦੀ ਸਹਿਮਤੀ ਦੇ ਨਾਲ ਲਾਹੌਰੂ ਥਾਣੇ ਦੇ ਵਿੱਚ ਜਾਂਦੇ ਨੇ ਤੇ ਜਾ ਕੇ ਕਹਿੰਦੇ ਨੇ ਕਿ ਸਾਹਿਬ, ਮੇਰੀ ਧੀ ਗਿਆਰਾਂ ਤਰੀਕ ਨੂੰ ਘਰ ਤੋਂ ਨਿਕਲੀ ਸੀ ਪਰ ਵਾਪਸ ਨਹੀਂ ਆਈ, ਤੁਸੀਂ ਲੱਭਣ 'ਚ ਮਦਦ ਕਰ ਦਵੋ। ਜਿਹੜੇ ਇੱਥੋਂ ਦੇ ਐਸ ਐਚ ਓ ਹੁੰਦੇ ਨੇ ਇਸ ਮਾਮਲੇ ਨੂੰ ਇੰਨਾ ਗੰਭੀਰਤਾ ਦੇ ਨਾਲ ਨਹੀਂ ਲੈਂਦੇ, ਪਰ ਜਿਹੜੇ ਪੁਲਿਸ ਵਾਲੇ ਇਸ ਪਿਤਾ ਦੀਆਂ ਗੱਲਾਂ ਸੁਣ ਰਹੇ ਸੀ ਤੇ ਉਹ ਕਹਿੰਦੇ ਨੇ ਕਿ ਕਿੰਨੀ ਉਮਰ ਹੈ? ਉਹ ਕਹਿੰਦਾ ਹੈ ਕਿ ਸਾਹਿਬ ਉੱਨੀ ਸਾਲ ਦੇ ਆਸ-ਪਾਸ ਉਮਰ ਹੋਵੇਗੀ। ਤੇ ਉਹ ਕਹਿੰਦੇ ਨੇ ਕਿ ਜੇਕਰ ਉੱਨੀ ਸਾਲ ਦੀ ਉਮਰ ਹੈ ਤਾਂ ਤੇਰੀ ਧੀ ਨੇ ਵਿਆਹ ਕਰਵਾ ਲਿਆ ਹੋਵੇਗਾ, ਪਿਕਨਿਕ ਮਨਾ ਕੇ ਵਾਪਸ ਆ ਜਾਵੇਗੀ, ਪਰੇਸ਼ਾਨ ਕਿਉਂ ਹੁੰਦੇ ਹੋ? ਤੇ ਪਿਤਾ ਨੂੰ ਇਹ ਗੱਲ ਬਹੁਤ ਹੀ ਪਰੇਸ਼ਾਨ ਕਰਦੀ ਹੈ। ਹਾਲਾਂਕਿ ਐਫ ਆਈ ਆਰ ਦਰਜ ਹੋ ਜਾਂਦੀ ਹੈ। ਸ਼ਾਮ ਦੇ ਸਾਢੇ ਸੱਤ ਵੱਜ ਜਾਂਦੇ ਨੇ। ਜਿਸ ਮਹਿਲਾ ਅਧਿਕਾਰੀ ਨੂੰ ਇਹ ਜਾਂਚ ਦਿੱਤੀ ਗਈ ਸੀ ਉਸਦੇ ਆਪਣੇ ਹੀ ਇੰਨੇ ਸਾਰੇ ਕੰਮ ਸੀ ਤੇ ਉਸਦੇ ਸਾਰੇ ਕੰਮ ਪੂਰੇ ਹੀ ਨਹੀਂ ਹੁੰਦੇ, ਕਦੇ ਇੱਧਰ ਕਦੇ ਉੱਧਰ। ਪਰ ਜਿਹੜੀ ਇੱਕ ਪਿਤਾ ਦੀ ਬੇਨਤੀ ਸੀ ਉਸ ਨੂੰ ਕੋਈ ਵੀ ਨਹੀਂ ਸੁਣ ਰਿਹਾ ਸੀ। ਇਹ ਕਾਰਨ ਸੀ ਪਹਿਲਾਂ ਪੀਵੀਆਰ ਪੁਲਿਸ ਤੇ ਇਸ ਤੋਂ ਬਾਅਦ ਪਰਿਵਾਰ ਵਾਲਿਆਂ ਨੂੰ ਪੁਲਿਸ ਦੇ ਜਿਹੜਾ ਭਰੋਸਾ ਸੀ ਉਹ ਬਿਲਕੁਲ ਵੀ ਨਹੀਂ ਰਿਹਾ। ਤੇ ਜਦੋਂ ਭਰੋਸਾ ਨਹੀਂ ਰਿਹਾ ਤਾਂ ਪਰਿਵਾਰ ਵਾਲੇ ਪਰੇਸ਼ਾਨ ਹੋ ਜਾਂਦੇ ਨੇ, ਕਿਉਂਕਿ ਉਹ ਗਰੀਬ ਸੀ ਤੇ ਉਹ ਗਰੀਬ ਸੀ ਤਾਂ ਹੀ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ ਸੀ। ਅਗਲੀ ਤਰੀਕ ਆਉਂਦੀ ਹੈ, ਮਤਲਬ ਕਿ ਤੇਰਾਂ ਅਗਸਤ ਦੋ ਹਜ਼ਾਰ ਪੱਚੀ। ਸੰਘਾਣੀ ਪਿੰਡ ਦੇ ਖੇਤ 'ਚ ਜਿਹੜੀ ਉੱਥੇ ਦੀ ਨਹਿਰ ਸੀ, ਨਹਿਰ ਦੇ ਨਾਲ ਬਾਜਰੇ ਦੇ ਖੇਤ ਸੀ ਤੇ ਬਾਜਰੇ ਦੇ ਖੇਤ 'ਚੋਂ ਉਹ ਲਾਸ਼ ਮਿਲਦੀ ਹੈ। ਪਰ ਜਿਸ ਹਾਲਾਤਾਂ ਦੇ ਵਿੱਚ ਸਰੀਰ ਮਿਲਦਾ ਹੈ ਉਹ ਕਿਸੇ ਨੇ ਵੀ ਅੱਜ ਤੱਕ ਸੋਚਿਆ ਨਹੀਂ ਸੀ। ਨੀਚੇ ਦਾ ਹਿੱਸਾ ਬਿਲਕੁਲ ਸਾਫ਼ ਸੁਥਰਾ ਸੀ, ਪਰ ਗਰਦਨ ਤੋਂ ਇਦਾਂ ਲੱਗ ਰਿਹਾ ਸੀ ਕਿ ਕਿਸੇ ਨੇ ਉਸ ਨੂੰ ਬਹੁਤ ਜ਼ਿਆਦਾ ਦਰਦ ਦੇ ਕੇ ਮੌਤ ਦਿੱਤੀ ਹੋਵੇ ਤੇ ਚਿਹਰਾ ਐਵੇਂ ਲੱਗ ਰਿਹਾ ਸੀ ਜਿਵੇਂ ਝੁਲਸ ਗਿਆ ਹੋਵੇ ਤੇ ਇਹ ਵੀ ਅੰਦਾਜ਼ਾ ਲਗਾਇਆ ਜਾ ਰਿਹਾ ਸੀ ਜਿਵੇਂ ਇਸ ਤੇ ਤੇਜ਼ਾਬ ਸਿੱਟਿਆ ਗਿਆ ਹੋਵੇ। ਬਸ ਇਹ ਗੱਲ ਸੀ, ਬਹੁਤ ਤੇਜ਼ੀ ਦੇ ਨਾਲ ਸੋਸ਼ਲ ਮੀਡੀਆ ਤੇ ਵਾਇਰਲ ਹੋਣ ਲੱਗਦੀ ਹੈ। ਲੋਕਾਂ ਦੇ ਦਿਲਾਂ ਦੇ ਵਿੱਚ ਗੁੱਸਾ ਭਖਣ ਸ਼ੁਰੂ ਹੋ ਜਾਂਦਾ ਹੈ। ਚੌਦਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਲੋਕਾਂ ਨੇ ਪਰਿਵਾਰ ਵਾਲਿਆਂ ਦੇ ਨਾਲ ਮਿਲ ਕੇ ਸਿਵਲ ਹਸਪਤਾਲ ਦੇ ਵਿੱਚ ਧਰਨਾ ਸ਼ੁਰੂ ਕਰ ਦਿੱਤਾ ਤੇ ਜਿਵੇਂ ਜਿਵੇਂ ਇਹ ਗੱਲ ਅੱਗੇ ਤੱਕ ਫੈਲਦੀ ਜਾਂਦੀ ਹੈ ਲੋਕਾਂ ਨੂੰ ਪਤਾ ਲੱਗਦਾ ਜਾਂਦਾ ਹੈ ਤੇ ਉਦੋਂ ਹੀ ਲੋਕ ਵੀ ਸੜਕਾਂ ਤੇ ਆਉਣਾ ਸ਼ੁਰੂ ਹੋ ਜਾਂਦੇ ਨੇ।
ਪਰਿਵਾਰ ਵਾਲੇ ਕਹਿੰਦੇ ਨੇ ਕਿ ਅਸੀਂ ਬੋਡੀ ਨਹੀਂ ਲਵਾਂਗੇ ਜਦੋਂ ਤੱਕ ਗੱਲ ਮੀਡੀਆ ਦੁਆਰਾ ਲੋਕਾਂ ਨੂੰ ਪਤਾ ਲੱਗਣ ਲੱਗ ਜਾਂਦੀ ਹੈ ਕਿ ਪੀਵੀਆਰ ਵਾਲਿਆਂ ਨੇ ਇਦਾਂ ਬੋਲਿਆ ਤੇ ਪੁਲਿਸ ਵਾਲਿਆਂ ਨੇ ਇਦਾਂ ਬੋਲਿਆ, ਤਾਂ ਲੋਕਾਂ ਦਾ ਗੁੱਸਾ ਸੱਤਵੇਂ ਅਸਮਾਨ ਤੇ ਚੜ੍ਹ ਜਾਂਦਾ ਹੈ। ਇੱਥੋਂ ਹੀ ਪਤਾ ਲੱਗਦਾ ਹੈ ਕਿ ਜਿਹੜੀ ਪਹਿਲੀ ਪੋਸਟਮਾਰਟਮ ਦੀ ਰਿਪੋਰਟ ਸੀ, ਸੋਲਾਂ ਸੈਂਟੀਮੀਟਰ ਲੰਬਾ ਨਾਲ ਸਾਢੇ ਉਨੱਤੀ ਸੈਂਟੀਮੀਟਰ ਚੌੜਾ ਇੱਕ ਜ਼ਖਮ ਉਸ ਦੀ ਗਰਦਨ ਤੇ ਹੋਇਆ ਹੈ। ਕਿਵੇਂ ਹੋਇਆ ਹੈ, ਕਿਉਂ ਹੋਇਆ ਹੈ, ਇਹ ਸਵਾਲ ਸੀ ਪਰਿਵਾਰ ਵਾਲਿਆਂ ਦਾ। ਪਰਿਵਾਰ ਵਾਲੇ ਜਾਣਨਾ ਚਾਹੁੰਦੇ ਸੀ, ਪੁਲਿਸ ਦੱਸਣਾ ਵੀ ਚਾਹੁੰਦੀ ਸੀ, ਪਰ ਪੁਲਿਸ ਵਾਲਿਆਂ ਤੇ ਯਕੀਨ ਨਹੀਂ ਹੋ ਰਿਹਾ ਸੀ। ਯਕੀਨ ਇਸ ਲਈ ਨਹੀਂ ਹੋ ਰਿਹਾ ਸੀ ਕਿਉਂਕਿ ਪਹਿਲਾਂ ਹੀ ਪੀਵੀਆਰ ਵਾਲਿਆਂ ਨੇ ਉਹਨਾਂ ਦਾ ਯਕੀਨ ਤੋੜ ਦਿੱਤਾ ਤੇ ਫਿਰ ਪੁਲਿਸ ਥਾਣੇ ਦੇ ਐਸਐਚਓ ਨੇ ਉਹਨਾਂ ਦਾ ਯਕੀਨ ਤੋੜਿਆ। ਪਰਿਵਾਰ ਵਾਲਿਆਂ ਨੇ ਦੁਬਾਰਾ ਫਿਰ ਪੋਸਟਮਾਰਟਮ ਦੀ ਮੰਗ ਕੀਤੀ ਤੇ ਪੋਸਟਮਾਰਟਮ ਹੋ ਜਾਣ ਤੋਂ ਬਾਅਦ ਫਿਰ ਸੋਲਾਂ ਅਗਸਤ ਦੋ ਹਜ਼ਾਰ ਪੱਚੀ ਦਾ ਆਖਰਕਾਰ ਬਾਜ਼ਾਰ ਬੰਦ ਹੋ ਜਾਂਦੇ ਨੇ ਤੇ ਦਿੱਲੀ ਰੋਡ ਜਾਮ ਕਰ ਦਿੱਤਾ ਜਾਂਦਾ ਹੈ। ਲਗਾਤਾਰ ਮਾਮਲਾ ਵਧਦਾ ਜਾਂਦਾ ਹੈ ਤੇ ਮਾਮਲਾ ਇੱਥੋਂ ਤੱਕ ਵੱਧ ਗਿਆ ਹੈ ਕਿ ਐਸਪੀ ਦਾ ਟਰਾਂਸਫਰ ਕਰਨਾ ਪੈਂਦਾ ਹੈ ਤੇ ਖੁਦ CM ਇਸ ਮਾਮਲੇ ਦੀ ਮੋਨੀਟਰੀ ਕਰਦੇ ਨੇ ਤੇ ਜਿਨ੍ਹਾਂ ਵੀ manisha ਦੇ ਪਿਤਾ ਨੂੰ ਗਲਤ ਮਲਤ ਬੋਲਿਆ ਸੀ, ਸਾਰੇ ਅਫਸਰਾਂ ਤੇ ਹੀ ਕਾਰਵਾਈ ਸ਼ੁਰੂ ਹੋ ਜਾਂਦੀ ਹੈ ਤੇ ਟੀਮਾਂ ਵੀ ਬਦਲ ਦਿੱਤੀਆਂ ਜਾਂਦੀਆਂ ਨੇ। ਆਖਰਕਾਰ ਮਾਮਲਾ ਬਹੁਤ ਅੱਗੇ ਵੱਧ ਜਾਂਦਾ ਹੈ। ਪਿੰਡ ਦੇ ਲੋਕ ਜਦੋਂ ਇਕੱਠੇ ਹੁੰਦੇ ਨੇ ਤਾਂ ਹਰਿਆਣੇ ਤੱਕ ਗੱਲ ਪਹੁੰਚਦੀ ਹੈ। ਲੋਕ ਡੰਡੇ ਲੈ ਕੇ ਜਦੋਂ ਖੜ ਜਾਂਦੇ ਨੇ ਤਾਂ ਪੁਲਿਸ ਪ੍ਰਸ਼ਾਸਨ ਨੂੰ ਪਿੱਛੇ ਹੋਣਾ ਪੈਂਦਾ ਹੈ। ਇੰਨਾ ਪਿੱਛੇ ਹੋਣਾ ਪੈਂਦਾ ਹੈ ਭਾਵੇਂ ਉਹ ਮੁੱਖ ਮੰਤਰੀ ਹੋਵੇ, ਕਿਸੇ ਵੀ ਗੱਲ ਸੁਣਨ ਦੇ ਲਈ ਤਿਆਰ ਨਹੀਂ ਸੀ। ਅਠਾਰਾਂ ਅਗਸਤ ਦੋ ਹਜ਼ਾਰ ਪੱਚੀ ਨੂੰ ਅਚਾਨਕ ਇੱਕ ਕਾਪੀ ਸਾਹਮਣੇ ਆ ਜਾਂਦੀ ਹੈ, ਜਿਸ ਕਾਪੀ ਦੇ ਵਿੱਚ ਪੰਨੇ ਤੇ ਇੰਗਲਿਸ਼ ਦੇ ਵਿੱਚ ਲਿਖਿਆ ਹੋਇਆ ਸੀ, ਇੱਕ ਕੁੜੀ ਜਿਹੜੀ ਪੜ੍ਹੀ ਲਿਖੀ ਹੈ ਪਰ ਉਸਦੇ ਮਾਤਾ-ਪਿਤਾ ਜਿਹੜੇ ਘੱਟ ਪੜ੍ਹੇ ਲਿਖੇ ਨੇ, ਤਾਂ ਫਿਰ ਉਹ ਇੰਗਲਿਸ਼ ਦੇ ਵਿੱਚ ਲੈਟਰ ਕਿਉਂ ਲਿਖੇਗੀ? ਬਸ ਇਹੀ ਸਵਾਲ ਸੀ। ਇਸ ਤੇ ਯਕੀਨ ਨਹੀਂ ਹੁੰਦਾ ਤੇ ਜਦੋਂ ਯਕੀਨ ਨਹੀਂ ਹੁੰਦਾ ਤਾਂ ਗੁੱਸਾ ਹੋਰ ਵੀ ਜ਼ਿਆਦਾ ਵੱਧ ਜਾਂਦਾ ਹੈ ਤੇ ਜਦੋਂ ਦੁਬਾਰਾ ਪੋਸਟਮਾਰਟਮ ਦੀ ਮੰਗ ਕੀਤੀ ਜਾਂਦੀ ਹੈ, ਪਹਿਲਾਂ ਪੋਸਟਮਾਰਟਮ ਤੇ ਭਰੋਸਾ ਤਾਂ ਹੈ ਹੀ ਨਹੀਂ ਸੀ ਤੇ ਦੁਬਾਰਾ ਜਦੋਂ ਪੋਸਟਮਾਰਟਮ ਹੁੰਦਾ ਤਾਂ ਵੀ ਭਰੋਸਾ ਨਹੀਂ ਹੁੰਦਾ, ਕਿਉਂਕਿ ਜਿਹੜਾ ਪਹਿਲਾਂ ਦੱਸਿਆ ਗਿਆ ਸੀ ਉਹੀ ਦੁਬਾਰਾ ਰਿਪੀਟ ਕਰ ਦਿੱਤਾ ਜਾਂਦਾ ਹੈ। ਇਸ ਲਈ ਪਰਿਵਾਰ ਵਾਲਿਆਂ ਦਾ ਗੁੱਸਾ ਵੱਧਦਾ ਜਾ ਰਿਹਾ ਸੀ। ਉਹ ਪੋਸਟਮਾਰਟਮ ਕਰਵਾਉਣ ਤੋਂ ਬਾਅਦ ਵੀ ਅੰਤਿਮ ਸੰਸਕਾਰ ਦੇ ਲਈ ਤਿਆਰ ਨਹੀਂ ਸੀ। ਅਠਾਰਾਂ ਤੋਂ ਉੱਨੀ ਅਗਸਤ ਐਵੇਂ ਹੀ ਬੀਤ ਜਾਂਦੀ ਹੈ। ਹਾਲਾਂਕਿ ਪਿਤਾ ਇਹ ਕਹਿ ਦਿੰਦੇ ਨੇ ਕਿ ਅਸੀਂ ਜਾਂਚ ਤੋਂ ਸੰਤੁਸ਼ਟ ਹਾਂ ਤੇ ਅੰਤਿਮ ਸੰਸਕਾਰ ਕਰਵਾਉਣ ਦੇ ਲਈ ਤਿਆਰ ਹੋ ਜਾਂਦੇ ਨੇ, ਪਰ ਇਸ ਦੇ ਚਲਦਿਆਂ ਇੱਕ ਵੀਡੀਓ ਵਾਇਰਲ ਹੋ ਜਾਂਦਾ ਹੈ। ਉਦੋਂ ਇਹ ਗੱਲ ਅਸਲੀ ਪਤਾ ਲੱਗਦੀ ਹੈ ਕਿ ਦਰਅਸਲ ਪਰਿਵਾਰ ਉੱਤੇ ਦਬਾਅ ਬਣਾਇਆ ਗਿਆ ਸੀ, ਫਿਰ ਕਮੇਟੀ ਦੇ ਦਬਾਅ ਬਣਾਇਆ ਗਿਆ, ਉਹ ਤਿਆਰ ਵੀ ਹੋ ਜਾਂਦੇ ਨੇ, ਪਰ ਜਿਵੇਂ ਹੀ ਇਹ ਗੱਲ ਲੋਕਾਂ ਤੱਕ ਪਹੁੰਚਦੀ ਹੈ, ਹਜ਼ਾਰਾਂ ਦੀ ਗਿਣਤੀ ਦੇ ਵਿੱਚ ਲੋਕ ਸੜਕਾਂ ਤੇ ਉਤਰ ਆਉਂਦੇ ਹਨ। ਫਿਰ ਉਸ ਤੋਂ ਬਾਅਦ ਪੁਲਿਸ ਵਾਲਿਆਂ ਨੂੰ ਠੰਡਾ ਹੋਣਾ ਪੈਂਦਾ ਹੈ। ਫਿਰ ਕਹਾਣੀ ਅੱਗੇ ਵਧਦੀ ਹੈ। ਫਿਰ ਦੋ ਗੱਲਾਂ ਨਿਕਲ ਕੇ ਆਉਂਦੀਆਂ ਨੇ ਕਿ ਸੀਬੀਆਈ ਜਾਂਚ ਹੋਣੀ ਚਾਹੀਦੀ ਹੈ ਇਸ ਮਾਮਲੇ ਦੀ, ਤੇ ਜਦੋਂ ਸੀਬੀਆਈ ਜਾਂਚ ਹੋਵੇਗੀ ਉਦੋਂ ਹੀ ਸੰਤੁਸ਼ਟ ਹੋਵਾਂਗੇ, ਤੇ ਜਿਹੜੀ ਪਹਿਲੀ ਤੇ ਦੂਜੀ ਪੋਸਟਮਾਰਟਮ ਰਿਪੋਰਟ ਹੁੰਦਾ ਹੈ ਸਾਨੂੰ ਇਸ ਤੇ ਭਰੋਸਾ ਨਹੀਂ।
ਦਿੱਲੀ ਤੇ ਏਮਜ਼ ਵਿੱਚ ਜਾਣ ਤੋਂ ਬਾਅਦ ਪੋਸਟਮਾਰਟਮ ਹੋਣਾ ਚਾਹੀਦਾ ਹੈ ਤੇ ਜਿਹੜੀ ਉੱਥੇ ਰਿਪੋਰਟ ਆਵੇਗੀ, ਉਸ ਤੋਂ ਬਾਅਦ ਅੰਤਿਮ ਸੰਸਕਾਰ ਕਰਨ ਦੇ ਲਈ ਤਿਆਰ ਹੋ ਜਾਵਾਂਗੇ। ਪਰਿਵਾਰ ਦਾ ਜਦੋਂ ਭਰੋਸੇ ਵਾਲੀ ਗੱਲ ਆਉਂਦੀ ਹੈ ਤਾਂ ਮੁੱਖ ਮੰਤਰੀ ਨੂੰ ਟਵੀਟ ਕਰਨਾ ਪੈਂਦਾ ਹੈ ਤੇ ਉਸ 'ਚ ਲਿਖਣਾ ਪੈਂਦਾ ਹੈ ਕਿ ਭਵਾਨੀ ਦੀ ਸਾਡੀ ਧੀ manisha ਤੇ ਉਹਨਾਂ ਦੇ ਪਰਿਵਾਰ ਵਾਲਿਆਂ ਦੇ ਨਾਲ ਇਨਸਾਫ ਦਿਵਾਉਣ ਦੇ ਲਈ haryana ਸਰਕਾਰ ਨਾਲ ਪੁਲਿਸ ਪ੍ਰਸ਼ਾਸਨ ਪੂਰੀ ਗੰਭੀਰਤਾ ਤੇ ਸਹੀ ਨੀਅਤ ਦੇ ਨਾਲ ਕੰਮ ਕਰ ਰਹੇ ਨੇ। ਮੈਂ ਆਪਣੇ ਆਪ ਹੀ ਇਸ ਮਾਮਲੇ ਦੀ ਪਲ-ਪਲ ਦੀ ਰਿਪੋਰਟ ਲੈ ਰਿਹਾ ਹਾਂ। ਪਰਿਵਾਰ ਦੀ ਮੰਗ ਦੇ ਆਧਾਰ ਤੇ haryana ਸਰਕਾਰ ਇਸ ਕੇਸ ਦੀ ਜਾਂਚ ਕਰਵਾਉਣ ਦੇ ਲਈ ਸੀ ਬੀ ਆਈ ਨੂੰ ਦੇਣ ਜਾ ਰਹੀ ਹੈ। ਇਸ ਮਾਮਲੇ 'ਚ ਪੂਰਾ ਇਨਸਾਫ ਦਿੱਤਾ ਜਾਵੇਗਾ। ਪਹਿਲੀ ਉਮੀਦ ਤਾਂ ਇਹ ਜਗ ਜਾਂਦੀ ਹੈ, ਦੂਸਰੀ ਉਮੀਦ ਉਦੋਂ ਜਗਦੀ ਹੈ ਜਿਹੜੀ ਉਹ ਕੁੜੀ ਸੀ ਉਸ ਦੇ ਸਰੀਰ ਨੂੰ ਪੋਸਟਮਾਰਟਮ ਦੇ ਲਈ ਦਿੱਲੀ ਲੈ ਕੇ ਲਿਜਾਇਆ ਜਾਂਦਾ ਹੈ ਤੇ ਨਾਲ ਹੀ ਪਰਿਵਾਰ ਦੇ ਤਿੰਨ ਮੈਂਬਰਾਂ ਨੂੰ ਵੀ ਉੱਥੇ ਲੈ ਕੇ ਜਾਂਦੇ ਨੇ। ਪਹਿਲਾਂ ਹੀ ਪਰਿਵਾਰ ਵਾਲਿਆਂ ਨੇ ਕਿਹਾ ਸੀ ਕਿ ਕਮੇਟੀ ਦੇ ਮੈਂਬਰ ਨਾਲ ਹੋਣਗੇ। ਉਹਨਾਂ ਦਾ ਵਿਸ਼ਵਾਸ ਜਿੱਤਣ ਦੇ ਲਈ ਜਿਹੜਾ ਟੁੱਟ ਗਿਆ ਸੀ, ਉਸ ਨੂੰ ਜਿੱਤਣ ਦੇ ਲਈ ਕੁਝ ਨਾ ਕੁਝ ਤਾਂ ਕਰਨਾ ਹੀ ਪੈਂਦਾ। ਪਰ ਪਿੰਡ ਵਿੱਚ ਜਿਹੋ ਜਿਹੇ ਹਾਲਾਤ ਬਣਦੇ ਜਾ ਰਹੇ ਸੀ, ਪਿੰਡ ਤੋਂ ਪੰਜ ਕਿਲੋਮੀਟਰ ਦੂਰ ਆਪਣੇ ਟਰੈਕਟਰ ਤੇ ਸਾਰੇ ਸਾਧਨ ਲਗਾ ਦਿੱਤੇ ਗਏ, ਨਾਲ ਹੀ ਫੋਰਸ ਲਗਾ ਦਿੱਤੀ ਗਈ, ਨਾਲ ਹੀ ਤਿੰਨ ਜ਼ਿਲ੍ਹਿਆਂ ਦੀ ਫੋਰਸ ਤਾਇਨਾਤ ਕੀਤੀ ਗਈ। ਪਿੰਡ ਦੇ ਚਾਰੋਂ ਪਾਸੇ ਘੇਰਾਬੰਦੀ ਕਰ ਦਿੱਤੀ ਗਈ। ਭਵਾਨੀ ਤੇ ਚਰਖੀ ਦਾਦਰੀ ਦੀ ਇੰਟਰਨੈਟ ਸੇਵਾਵਾਂ ਬੰਦ ਕਰ ਦਿੱਤੀ ਗਈਆਂ। ਇੰਨਾ ਹੀ ਨਹੀਂ, ਜਦੋਂ ਪਿੰਡ ਵਾਲਿਆਂ ਨੇ ਇਸ ਵੀਡੀਓ ਨੂੰ ਵਾਇਰਲ ਹੁੰਦੇ ਹੋਏ ਦੇਖਿਆ, ਗੁੱਸੇ ਵਿੱਚ ਆ ਕੇ ਸਾਰੇ ਰਸਤੇ ਬੰਦ ਕਰ ਦਿੱਤੇ ਗਏ ਸੀ, ਇੱਟਾਂ ਤੇ ਪੱਥਰ ਲਗਾ ਦਿੱਤੇ ਗਏ ਸੀ, ਨਾਲ ਹੀ ਦਰਖਤ ਵੱਢ ਕੇ ਲਗਾ ਦਿੱਤੇ ਗਏ ਸੀ। ਜਦੋਂ ਲੱਗਿਆ ਕਿ ਗੱਲ ਵੱਧ ਗਈ ਹੈ, ਸੋ ਦੋਸਤੋ, ਹੁਣ ਜਦੋਂ ਰਿਪੋਰਟ ਆਵੇਗੀ, ਕਿਉਂਕਿ ਏਮਜ਼ ਦੇ ਡਾਕਟਰ ਕਰਨਗੇ, ਤਾਂ ਪਰਿਵਾਰ ਵਾਲਿਆਂ ਦੀ ਤਿਆਰ ਹੋ ਜਾਣਗੇ। ਜੋ ਵੀ ਹੋਇਆ ਇਸ ਧੀ ਦੇ ਨਾਲ ਵਾਕਿਆ ਹੀ ਭਿਆਨਕ ਹੋਇਆ ਹੈ, ਇੱਦਾਂ ਨਹੀਂ ਹੋਣਾ ਚਾਹੀਦਾ ਸੀ। ਜੇਕਰ ਪੁਲਿਸ ਆਪਣੇ ਇਮਾਨਦਾਰੀ ਦੇ ਨਾਲ ਕੰਮ ਕਰਦੀ ਤਾਂ ਸ਼ਾਇਦ ਇੱਥੋਂ ਤੱਕ ਪਰਿਵਾਰ ਵਾਲੇ ਨਹੀਂ ਪਹੁੰਚਦੇ। ਸੋ ਦੋਸਤੋ, ਇਸ ਪੂਰੀ ਘਟਨਾ ਨੂੰ ਸੁਣਾਉਣ ਦਾ ਮਤਲਬ ਕਿਸੇ ਨੂੰ ਪਰੇਸ਼ਾਨ ਕਰਨਾ ਨਹੀਂ ਹੈ, ਕਿਸੇ ਦਾ ਦਿਲ ਦੁਖਾਉਣਾ ਨਹੀਂ ਹੈ, ਪਰ ਅਜਿਹੀਆਂ ਗੱਲਾਂ ਲੋਕਾਂ ਦੇ ਸਾਹਮਣੇ ਰੱਖਣੀਆਂ ਜ਼ਰੂਰੀਆਂ ਨੇ ਤਾਂ ਜੋ ਅਵੇਅਰ ਹੋ ਸਕਣ। ਸੋ ਦੋਸਤੋ, ਬਾਕੀ ਤੁਹਾਡਾ ਇਸ ਘਟਨਾ ਬਾਰੇ ਕੀ ਕਹਿਣਾ ਹੈ, ਆਪਣੇ ਰਾਏ, ਆਪਣੇ ਵਿਚਾਰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਇੱਕ ਹੋਰ ਵੀਡੀਓ ਦੇ ਨਾਲ, ਇੱਕ ਹੋਰ ਸੱਚੀ ਘਟਨਾ ਦੇ ਨਾਲ। ਉਦੋਂ ਤੱਕ ਦੇ ਲਈ ਧੰਨਵਾਦ।